ਬਾਬਾ ਹਰਭਜਨ ਸਿੰਘ ਦੇਸ਼ ਦਾ ਉਹ ਸਿਪਾਹੀ ਹੈ ਜਿਸ ਨੇ ਮਰਨ ਤੋਂ ਬਾਅਦ ਵੀ ਦੇਸ਼ ਦੀ ਸਰਹੱਦਾਂ ਦੀ ਰਾਖੀ ਕੀਤੀ। ਦਰਅਸਲ ਉੱਨੀ ਸੌ ਅਠਾਹਠ ਦੇ ਵਿੱਚ ਇੱਕਦਮ ਹਰਭਜਨ ਸਿੰਘ ਗਾਇਬ ਹੋ ਜਾਂਦੇ ਨੇ ਤੇ ਫੌਜ ਉਹਨਾਂ ਨੂੰ ਭਗੌੜਾ ਕਰਾਰ ਦੇ ਦਿੰਦੀ ਹੈ। ਫਿਰ ਇੱਕ ਵਾਰ ਇੱਕ ਅਫਸਰ ਦੇ ਸੁਪਨੇ ਦੇ ਵਿੱਚ ਆਉਂਦੇ ਨੇ ਤੇ ਇਹ ਗੱਲ ਕਹਿੰਦੇ ਨੇ ਕਿ ਫਲਾਨੀ ਜਗ੍ਹਾ ਦੇ ਵਿੱਚ ਬਰਫ਼ ਦੇ ਵਿੱਚ ਧਸਿਆ ਪਿਆ ਮਿਲੂੰਗਾ ਮੈਂ। ਤੇ ਉਸੇ ਜਗ੍ਹਾ ਦੇ ਉੱਪਰ ਜਦੋਂ ਫੌਜ ਨੇ ਸਰਚ ਆਪਰੇਸ਼ਨ ਸ਼ੁਰੂ ਕੀਤਾ ਤਾਂ ਉਸੇ ਜਗ੍ਹਾ ਤੋਂ ਬਾਬਾ ਹਰਭਜਨ ਸਿੰਘ ਹੋਣਾ ਦੀ ਦੇਹ ਮਿਲਦੀ ਹੈ। ਉਸ ਤੋਂ ਬਾਅਦ ਕਈ ਕੌਤਕ ਹੁੰਦੇ ਨੇ, ਇਹ ਫੌਜ ਖੁਦ ਦੱਸਦੀ ਹੈ, ਕਿਉਂਕਿ ਸਿੱਕਮ ਦੇ ਵਿੱਚ ਬਾਬਾ ਹਰਭਜਨ ਸਿੰਘ ਹੋਣਾ ਦਾ ਬਹੁਤ ਵੱਡਾ ਮੰਦਿਰ ਬਣਾਇਆ ਗਿਆ ਹੈ ਤੇ ਉੱਥੇ ਬੜੀ ਸ਼ਰਧਾ ਦੇ ਨਾਲ ਲੋਕ ਆਉਂਦੇ ਨੇ, ਮੰਨਤਾਂ ਮੰਗਦੇ ਨੇ ਤੇ ਉੱਥੇ ਲੋਕ ਕਹਿੰਦੇ ਆ ਵੀ ਪੂਰੀਆਂ ਵੀ ਹੁੰਦੀਆਂ ਨੇ। ਬਿਲਕੁਲ ਬੇਗੋਵਾਲ ਦੇ ਨਾਲ ਕੂਕਾਂ ਪਿੰਡ ਆ, ਜਿੱਥੇ ਉਹਨਾਂ ਦਾ ਜੱਦੀ ਘਰ ਹੈ ਤੇ ਉੱਥੇ ਵੀ ਇਹ ਜਗ੍ਹਾ ਬਣਾਈ ਗਈ ਹੈ ਤੇ ਉਹਨਾਂ ਦਾ ਸਾਰਾ ਸਮਾਨ ਇੱਥੇ ਪਿਆ ਹੋਇਆ ਹੈ। ਫੌਜ ਬਾਬਾ ਹਰਭਜਨ ਸਿੰਘ ਦਾ ਪੂਰਾ ਮਾਣ ਸਤਿਕਾਰ ਕਰਦੀ ਹੈ। ਇੱਕ ਸਾਲ ਦੇ ਵਿੱਚ ਇੱਕ ਮਹੀਨੇ ਦੀ ਛੁੱਟੀ ਦਿੱਤੀ ਜਾਂਦੀ ਸੀ, ਜਿਵੇਂ ਇੱਕ ਸਿਪਾਹੀ ਨੂੰ ਆਮ ਛੁੱਟੀ ਮਿਲਦੀ ਹੈ। ਪ੍ਰਮੋਸ਼ਨਾਂ ਵੀ ਸਮੇਂ-ਸਮੇਂ ਤੇ ਵਧਾਈਆਂ ਗਈਆਂ ਅਤੇ ਇਹਨਾਂ ਦੀ ਕੁਰਸੀ ਅੱਜ ਵੀ ਜਦੋਂ ਮੀਟਿੰਗ ਹੁੰਦੀ।